ਇਹ ਬਿਲਕੁਲ ਸਹੀ ਗੱਲ ਹੈ ਜੀ ਛੋਟਾ ਭਰਾ ਸਾਡਾ ਫਾਜ਼ਲ ਕਾ ਤੋਂ ਐਮ ਐਲ ਏ ਦੇਖੋ ਬਾਖਿਆਂ ਦੇ ਤਾਂ ਮੁਸੀਬਤ ਆਈ 15 20 ਦਿਨ ਪਹਿਲਾਂ ਹਦ ਮਹੀਨਾ ਹੋ ਗਿਆ ਪਰ 1 ਅਗਸਤ ਨੂੰ ਬਾਰਸ਼ਾ ਪੰਜਾਬ ਚ ਸਟਾਰਟ ਹੋਈ ਸੀ 31 ਸੌਰੀ 31 ਤਰੀਕ ਨੂੰ 1 ਅਗਸਤ ਨੂੰ ਇੰਨੀ ਬਾਰਿਸ਼ ਹੋਈ ਕਿਉਂਕਿ ਸਾਰੀਆਂ ਡਰੇਨਾਂ 15 ਡਰੇਨਾਂ ਮੇਰੇ ਹਲਕੇ ਦੇ ਫਾਜ਼ਲ ਕਾ ਦੋ ਰੱਖਿਆ ਚ ਨਿਕਲਦੀਆਂ ਲਾਸਤੋਂ ਬਾਅਦ ਪਾਕਿਸਤਾਨ ਆ ਜਾਂਦਾ ਓਵਰਫਲੋ ਨਾਲ ਸਾਡੇ ਤਾਂ 1 ਅਗਸਤ ਦੀ ਹੜ੍ਹ ਆਈਏ ਬਾੜ ਆਏ ਜੀ ਸਾਨੂੰ ਪੁੱਛੋ ਕੀ ਹਾਲਾਤਾਂ ਠੀਕ ਹੈ ਇੱਥੇ ਬਹੁਤ ਕੁਝ ਹੋਇਆ ਸੀ ਉਸ ਪਰ ਬੋਲਣਾ ਨਹੀਂ ਚਾਹੁੰਦੇ ਪਰ ਜੇ ਕੋਈ ਮੁੱਦਾ ਸੀ ਸਾਨੂੰ ਇਕੱਠੇ ਹੋ ਕੇ ਸਾਨੂੰ ਪੰਜਾਬ ਦੀ ਲੜਾਈ ਲੜਨੀ ਚਾਹੀਦੀ ਸੀ 1 ਅਗਸਤ ਤੋਂ ਲੈ ਕੇ ਸਾਡੀ ਅਰਨੀਵਾਲਾ 벨ਟ ਨਰਮਾ 벨ਟ ਹੈ ਸੇਮ ਬੋਥ ਹੈ ਸੇਮ ਦਾ ਪ੍ਰੋਜੈਕਟ ਵੀ ਦਿੱਤਾ ਹੈ ਅਗਲੇ ਹਫਤੇ ਤੋਂ ਸਟਾਰਟ ਹੋਣਾ ਹੈ ਉਹਦੇ ਲਈ ਸਰਕਾਰ ਦਾ ਧੰਨਵਾਦ ਹੈ ਪਰ ਸਪੀਕਰ ਸਾਹਿਬ ਜੋ ਹਲਾਤ 49 ਪਿੰਡ ਹੈ ਮੇਰੇ ਹਲਕੇ ਦੇ 25 ਪਿੰਡ ਅਰਨੀਵਾਲਾ 벨ਟ ਦੇ ਹੈ ਔਰ 15 ਅਗਸਤ ਨੂੰ ਆਜ਼ਾਦੀ ਮਨਾ ਰਹੇ ਸੀ ਅਸੀਂ ਇੱਕ ਦਿਨ ਪਹਿਲਾਂ ਪਾਣੀ ਬਾਰਡਰ ਤੇ ਆ ਗਿਆ ਜੀ ਉਸ ਦਿਨ ਤੋਂ ਲੈ ਕੇ 24 ਪਿੰਡ ਬਾਰਡਰ ਬੈਲਟ ਦੇ ਆ ਔਰ ਸਾਡੀ ਸਾਇਰੀ ਰਾਇ ਸਿੰਘ ਬਰਾਦਰੀ ਬਾਰਡਰ ਬੈਲਟ ਤੇ ਬੈਠੀ ਹੈ ਗਰੀਬ ਤਬਕਾ ਸਾਡਾ ਮਿਹਨਤ ਕਰਕੇ ਆਦਾ ਗੁਜ਼ਾਰਾ ਕਰਦੇ ਆ ਪਰ ਇਸ ਗੱਲ ਦੀ ਕੰਮ ਤਾਂ ਸਾਰਿਆਂ ਨੇ ਰਲ ਮਿਲ ਕੇ ਕਰਨਾ ਸੀ ਬਹੁਤ ਸੰਸਥਾਵਾਂ ਨੇ ਬਹੁਤ ਸਾਥ ਦਿੱਤਾ ਇਹਦੇ ਵਿੱਚ ਕੋਈ ਦੂਰ ਨਹੀਂ ਆਪਾਂ ਨੂੰ ਕਹਿਣ ਲੱਗਿਆ ਔਰ ਬਾ ਡਾਕਟਰ ਸਹਬਾਨ ਵੀ ਆਏ ਕੋਈ ਕੁਝ ਲੈ ਕੇ ਆਇਆ ਕੋਈ ਜਿਸ ਬੰਦੇ ਦੀ ਜਿੰਨੀ ਪੂੰਜੀ ਸੀ ਕੱਲ ਵੀ ਮੈਂ ਇੱਕ ਪਿੰਡੇ ਚ ਸਰ ઠાਣੀ ਬਚਨ ਸਿੰਘ ਵਾਲਾ ਪਿੰਡ ਹੈ ਮੇਰਾ ਬੋੜਾ ਦਾ ਲਾਸਟ ਪਿੰਡ ਹੈ ਉਸ ਪਿੰਡ ਦਾ ਚੱਕ ਕੀਵਾ ਦਾ ઠાਣੀ ਬਚਨ ਸਿੰਘ ਵਾਲੀ ਦੀ 1000 ਏਕੜ ਜ਼ਮੀਨ ਖਰਾਬ ਹੋਈ ਹੈ ਮੋਗੇ ਤੋਂ ਕੱਲ ਦੋ ਪੰਜ ਸੀਗੇ ਔਰ ਇੱਕ ਉਹਨਾਂ ਨਾਲ ਕੋਈ ਨਾਰਮਲ ਜ਼ਿੰਮੇਦਾਰ ਸੀ ਕਹਿੰਦੇ ਸੀ ਦੋ ਏਕੜ ਜ਼ਮੀਨ ਹੈ ਮੇਰੇ ਕੋਲ ਪਰ 10-10 ਹਜ਼ਾਰ ਰੁਪਏ ਜੇ ਸਾਡੀ ਡੁੱਬ ਜਾਂਦੇ ਸੀ ਫਿਰ ਵੀ ਆਏ ਲੋਕਾਂ ਨੇ ਮਦਦ ਕੀਤੀ ਉਹਦੇ ਲਈ ਦੁਨੀਆ ਤੋਂ ਸਾਰੇ ਭਰਾਵਾਂ ਦਾ ਧੰਨਵਾਦ ਜਿਨ੍ਹਾਂ ਨੇ ਪੰਜਾਬ ਦਾ ਸਾਥ ਕੀਤਾ ਔਰ ਸਰਕਾਰ ਨੇ ਵੀ ਬਹੁਤ ਜ਼ੋਰ ਲਾਇਆ ਹਰ ਘਰ ਤਿਕਨ ਟਾਣੀ ਫੁੱਲਾਲ ਸਿੰਘ ਵਾਲੀ ਤੋਂ ਲੈ ਕੇ ਟਾਣੀ ਨਤਾ ਸਿੰਘ ਵਾਲੀ ਔਰ ਸਭ ਤੋਂ ਵੱਡੀ ਗੱਲ ਸਪੀਕਰ ਸਾਹਿਬ ਮੇਰੇ ਹਲਕੇ ਦੇ ਇੱਕ ਪਿੰਡ ਹੈ ਟਾਣੀ ਨਤਾ ਸਿੰਘ ਵਾਲੀ ਜਿਹੜਾ ਦਰਿਆ ਨਾਲ ਕਨੈਕਟੀਵਿਟੀ ਟੁੱਟ ਜਾਂਦੀ ਉਸ ਤੋਂ ਬਾਅਦ ਪਿੰਡ ਆਉਂਦਾ ਹੈ ਜਦੋਂ 2023 ਛੜ ਆਏ ਉਦੋਂ ਮੁਸੀਬਤ ਵੇਖੀ 12 ਦਿਨ ਹੜਾ ਬਿਮਾਰ ਦੀ ਕਿਸ਼ਤੀਆਂ ਦੇ ਅਸੀਂ ਕਰਾਸ ਕਰਕੇ ਜਾਂਦੇ ਸੀ ਆਹ ਉਹ ਕਾਗਜ਼ ਹੈ ਮਾਨਯੋਗ ਸਰਕਾਰ ਬਨੰਤਬਾ ਸਾਡੇ ਤੋਂ ਪੁੱਛਿਆ ਗਿਆ ਵੀ ਤਿੰਨ ਕੰਮ ਪ੍ਰਾਇਟੀ ਤੇ ਦੱਸ ਦਿਓ ਪੰਜਾਬ ਦੇ ਜਿਹੜੇ ਤੁਸੀਂ ਆਪਦੇ ਹਲਕੇ ਦੇ ਕਰਾਉਣੇ ਸਾਰੇ ਨੋਟ ਹੈ 18 7 2022 ਦਾ ਮੇਰੇ ਵੱਲੋਂ ਦਿੱਤਾ ਕਿ ਮੁੱਖ ਮੰਤਰੀ ਪੰਜਾਬ ਨੂੰ ਇਹਦੇ ਚ ਪਹਿਲਾ ਕੰਮ ਸੀ ਟਾਣੀ ਨੱਥਾ ਸਿੰਘ ਵਾਲੀ ਪੁਲ ਜਿਹੜੀ 3.5 ਕਰੋੜ ਰੁਪਏ ਚ ਅਸੀਂ ਬਣਾ ਕੇ ਦਿੱਤੀ ਹੈ ਸਰਕਾਰ ਆਮ ਲੋਕਾਂ ਦੀ ਸਰਕਾਰ ਸੀ ਆਮ ਲੋਕਾਂ ਦੀ ਸਹੂਲਤ ਵਾਸਤੇ ਬਣਾ ਕੇ ਦਿੱਤੀ ਹੈ ਪਰ ਸਤਕੇ ਜਾਈਏ ਨਾ ਕਾਂਗਰਸੀਆਂ ਤੇ ਸਾਰਿਆਂ ਤੇ ਉਥੇ ਇਹਨਾਂ ਦੇ ਪਾਰਟੀ ਦੇ ਪ੍ਰਧਾਨ ਗਏ ਬੜਿੰਗ ਸਾਹਿਬ ਉਥੇ ਸਤਕਾਰਯੋਗ ਸਾਡੇ ਮੈਂਬਰ ਪਾਰਲੀਮੈਂਟ ਸ਼ੇਰ ਸਿੰਘ ਖੋਆ ਜੀ ਗਏ ਬਿਲਕੁਲ ਰਹੀ ਨੇ ਜੀ ਮੈਂ ਉਹਨਾਂ ਦੇ ਨਾਲ ਕੰਮ ਕੀਤਾ ਕੋਲਾ ਥੋੜੀ ਜੀ ਮੇਰੇ ਆ ਪ੍ਰਧਾਨ ਜੀ ਬਿਠੇ ਮੈਂ ਤਾਂ ਦੱਸਣ ਲੱਗਿਆ ਕਿਉਂਕਿ ਬਾਲਾ ਪਿਆਰ ਰਿਹਾ ਜੀ ਇਸ ਕਰਕੇ ਦੱਸਣ ਲੱਗਿਆ ਮੇਰੇ ਚਲੋ ਨਹੀਂ ਨਹੀਂ ਵਿਕਰਮ ਭਾਈ ਮੇਰੇ ਕਰਕੇ ਤਾਂ ਚਲੋ ਇਹ ਸਰੋਦੀ ਪ੍ਰਸ਼ਾਸਨਿਕ ਪ੍ਰਵਾਨਗੀ ਹੈ 8 ਨੰਬਰ ਤੇ 6 ਫਰਵਰੀ 2023 ਨੂੰ ਉੱਥੇ ਜਾ ਕੇ ਇਹਨਾਂ ਦੇ ਐਮਪੀ ਸਾਹਿਬ ਇਹ ਝੂਠ ਬੋਲਦੇ ਆ ਵੀ ਇਹ ਤਾਂ ਸਾਡੇ ਵੇਲੇ ਪਾਸ ਹੋਇਆ ਸੀ ਪੁਲ ਤੇ ਅਸੀਂ ਬਣਾ ਕੇ ਦਿੱਤਾ ਆ ਕਿਰਪਾ ਕਰਕੇ ਤੁਸੀਂ ਲੈ ਕੇ ਇੱਧਰ ਦੀ ਦੇ ਦਿਓ ਮੈਂ ਦੇਊਗਾ ਤਾਂ ਕੰਮ ਜਾ ਰੋਲਾ ਪੈ ਜਾਊਗਾ ਇਹ ਪੁੱਲ ਆਮ ਆਦੀ ਪਾਰਟੀ ਦੀ ਸਰਕਾਰ ਨੇ ਈਟੀਓ ਸਾਹਿਬ ਸਾਡੇ ਮੰਤਰੀ ਨੇ ਔਰ ਮੁੱਖ ਮੰਤਰੀ ਪੰਜਾਬ ਨੇ ਸਾਡੇ 3.99 ਸਿੰਘ ਢਾਨੀ ਨੇ ਐਤ ਕੀ ਗੱਡੀਆਂ ਛੂਕਦੀਆਂ ਆਉਂਦੀਆਂ ਸੀ ਸਰ ਉਹਨਾਂ ਨੇ ਪਰਵਾਹ ਨਹੀਂ ਕੀਤੀ ਨਹੀਂ ਕਿਸ਼ਤੀਆਂ ਦੇ 12 13 ਦਿਨ ਐਤ ਕੀ 2 ਮਹੀਨੇ ਪੂਰੇ ਪਾਣੀ ਰਿਹਾ ਹੈ ਹਲਾਤ ਰਿਹਾ ਹੈ ਜਲਾਲਾਬਾਦ ਦੇ ਸਾਰੀਆਂ ਡਰੇਨਾਂ ਸਾਰਾ ਬਠਿੰਡੇ ਦਾ ਪਾਣੀ ਚਲੋ ਜਲਾਲਾਬਾਦ ਫਾਜ਼ਲ ਕਾ ਮੁਕਸਰ ਦਾ ਪਾਣੀ ਰੋਕ ਤਾਂ ਕੋਈ ਸਕਦਾ ਹੀ ਨਹੀਂ ਸਰ ਨਾ ਕਿਸੇ ਦੀ ਉਕਾਤ ਤਾਂ ਕੋਈ ਪਾਣੀ ਰੋਕ ਲਵੇ ਪਰ ਇਹ ਜ਼ਰੂਰ ਹੈ ਕਿ ਲੋਕਾਂ ਨੇ ਮਦਦ阿里 ਕਮਾਲ ਕਰਤੀ ਔਰ ਸਭ ਤੋਂ ਵੱਡੀ ਗੱਲ ਸਰ ਕਈ ਪੁਲਾਂ ਟੁੱਟ ਗਿਆਂ ਇਸ ਵਾਰ ਇੱਕ ਬੰਨ ਬਣਿਆ ਸੀ ਤੁਹਾਡੇ ਟਾਣੀ ਬਚਨ ਸਿੰਘਰ ਤੋਂ ਤੁਣਕਿਆਂ ਦੇ ਵਿੱਚ ਉਹ ਬੰਨ ਵੀ ਟੁੱਟ ਗਿਆ ਔਰ ਮੈਂ ਆਪਦੇ ਹਲਕੇ ਲਈ ਇਹ ਬੇਨਤੀ ਕਰਨਾ ਚਾਹੁੰਦਾ ਜਿਹੜੇ ਜਿਹੜੇ ਸਾਡੇ 49 ਪਿੰਡਾਂ ਦਾ ਨੁਕਸਾਨ ਹੋਇਆ ਨਰਮੇ ਤੇ ਸਰ ਇੱਕ ਦਿਨ ਪਾਣੀ ਨਿਕਲ ਜਾਈਏ ਤੇ ਨਰਮਾ ਖਤਮ ਹੋ ਜਾਂਦਾ ਸਰ ਐਤਕੀ ਇੱਕ ਇੱਕ ਮਹੀਨਾ ਪਾਣੀ ਖੜਿਆ ਰਿਹਾ ਹੈ ਸੋ ਮੇਰੀ ਹੱਥ ਜੋੜ ਕੇ ਸਦਨ ਚਈ ਬੇਨਤੀ ਹੈ ਅਰਨੀਵਾਲੇ ਔਰ ਜਿਹੜਾ ਅਲਾਬਾਦ ਦੇ ਜਿਹੜਾ 49 ਪਿੰਡਾਂ ਦਾ ਨੁਕਸਾਨ ਆਇਆ ਚਾਹੀਏ ਦੋ ਪੁਲਾਂ ਚਾਹੀਦੀਆਂ ਇੱਕ ਹਾਤੂ ਵਾਲਾ ਦੀ ਕਨੈਕਟੀਵਿਟੀ ਟੁੱਟ ਗਈ ਸਰ ਉਹ ਤਕਰੀਬਨ 7.5 ਕਰੋੜਾਂ ਦਾ ਔਰ ਦੂਜੀ ਟਾਣੀ ਚੱਕ ਕੇ ਵੀ ਟਾਣੀ ਬਚਨ ਸਿੰਘ ਵਾਲੀ ਦੀ ਕਨੈਕਟੀਵਿਟੀ ਟੁੱਟ ਗਈ ਉਹਦੇ ਅਸੇ ਪੁਲ ਦੀ ਬੇਨਤੀ ਕਰਦਾ ਔਰ ਬਹੁਤ ਸਰਪੰਚਾਂ ਨੇ ਵੀ ਸਾਥ ਦਿੱਤਾ ਹਰ ਘਰ ਤੇ ਕੋਈ ਇਹ ਨਹੀਂ ਕਹਿ ਸਕਦਾ ਸਰ ਬਸ ਹੀ ਆਪਦੇ ਹਲਕੇ ਦੇ ਕੋਈ ਘਰਊਗਾ ਟਾਣੀਆਂ ਤੱਕ ਔਰ ਇਹਦੇ ਲਈ ਮੇਰੇ ਡੀਸੀ ਔਰ ਐਸਐਸਪੀ ਦਾ ਬਹੁਤ ਧੰਨਵਾਦ ਹੈ ਪਰ ਮੇਰੇ ਐਸ.ਟੀ.ਐਮ ਦਾ ਐਸ.ਟੀ.ਐਮ ਸਾਹਿਬ ਨੇ ਸਾਨੂੰ ਇਹ ਕਹਿਆ ਕਹਿੰਦਾ ਪਿੰਡ ਵੱਡੇ ਤੁਸੀਂ ਸੰਭਾਲੋ ਬਾਕੀ ਟੀਮ ਮੈਨੂੰ ਦੇ ਦਿਓ ਟਾਣੀਆਂ ਮੈਂ ਪੁਕ ਤੱਕ ਦਿਆਂ ਕੋਈ ਅਫਸਰ ਹੈ ਕੰਮ ਨਹੀਂ ਕਰਦਾ ਇਹ ਬਹੁਤ ਵੱਡੀ ਗੱਲ ਹੈ ਸਭ ਉੱਤੇ ਖੜੀਏ ਤਾਂ ਸਾਰੇ ਕੰਮ ਹੋ ਜਾਂਦੇ ਐ ਇੰਨਾ ਹੀ ਕਹਿੰਦਾ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਔਰ ਆਪਦੀ ਪਾਰਟੀ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਲੋਕਾਂ ਦਾ ਸਾਥ ਦਿੱਤਾ ਮੁਆਵਜ਼ਾ ਜਲਦੀ ਆ ਜਾਣਾ ਇਹਨਾਂ ਦੇ ਵਿਪਸਾ ਦੇ ਜੇ ਫਿਰ ਅਗਲੀ ਰਿਸੈਸ਼ਨ ਚਲੂਣਾ ਪਉਣਗੇ ਕਿਰਪਾ ਕਰਦੇ ਸਭ ਦਾ ਧੰਨਵਾਦ ਥੈਂਕ ਯੂ ਜੀ